ਕਿੱਦਾਂ ਦੀ ਅਸੀਸ ਦੇਣੀ ਹੈ ਤੇ ਸਤਿਗੁਰੂ ਉਹ ਅਸੀਸ ਆਪਾਂ ਨੂੰ ਦਿੰਦੇ ਆ। ਆਓ ਰਲ ਮਿਲ ਕੇ ਸ਼ਬਦ ਦੀ ਵਿਚਾਰ ਤੋਂ ਪਹਿਲਾਂ ਕਾਦਰ ਹਰਕਾਰ ਗੁਰੂ ਗੋਬਿੰਦ ਸਿੰਘ ਬੇਕਿਸਾਰਾ ਯਾਦ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਵੱਲੋਂ ਬਖਸ਼ਿਸ਼ ਕੀਤੀ। ਫਤਿਹ ਨਾਲ ਸਾਂਝ ਪਾਓ, ਕੋਈ ਵੀ ਰਸਨਾ ਵਾਂਝੀ ਨਾ ਰਹੇ। ਅਦਬ ਸਤਿਕਾਰ ਨਾਲ ਸਾਰੀ ਸੰਗਤ ਇੱਕੇ ਵਾਰ ਵਿੱਚ ਮਿਲ ਕੇ ਆਖਿਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਸਾਹਿਬ ਦੀ ਬਾਣੀ ਪੜ੍ਹਦੇ ਹਾਂ, ਬਾਣੀ ਨੂੰ ਵਿਚਾਰਦੇ ਹਾਂ, ਸਤਿਗੁਰੂ ਬਾਣੀ ਦੇ ਅੰਦਰ ਇੱਕ ਗੱਲ ਬੜੇ ਪਿਆਰ ਨਾਲ ਕਹਿੰਦੇ ਆ। ਸਾਹਿਬ ਕਹਿੰਦੇ ਹਰ ਮਨੁੱਖ ਦੁਨੀਆ ਤੇ ਆਉਂਦਾ ਹੈ ਤੇ ਸਾਹਿਬ ਕਹਿੰਦੇ ਹਰ ਮਨੁੱਖ ਦਾ ਆਉਣ ਦਾ ਮਕਸਦ ਵੀ ਇੱਕ ਵੱਖਰਾ ਹੁੰਦਾ ਹੈ। ਜਿਸ ਪਾਤਸ਼ਾਹ ਲਈ ਅੱਜ ਆਪਾਂ ਜੁੜੇ ਹਾਂ, ਗੁਰੂ ਨਾਨਕ ਸਾਹਿਬ ਪਾਤਸ਼ਾਹ, ਉਹਨਾਂ ਦਾ ਵੀ ਸੰਸਾਰ ਵਿੱਚ ਆਉਣ ਦਾ ਇੱਕ ਵੱਖਰਾ ਮਕਸਦ ਸੀ ਤੇ ਉਹਨਾਂ ਦੇ ਆਉਣ ਦਾ ਵੱਖਰਾ ਹੀ ਮਨੋਰਥ ਰਿਹਾ। ਗੁਰੂ ਨਾਨਕ ਸਾਹਿਬ ਪਾਤਸ਼ਾਹ ਦਾ ਜਦੋਂ ਜੀਵਨ ਪੜ੍ਹਦੇ ਹਾਂ, ਗੁਰਬਾਣੀ ਵਿੱਚੋਂ ਵੀ ਜਦੋਂ ਪੜ੍ਹਦੇ ਹਾਂ, ਭਾਈ ਗੁਰਦਾਸ ਵਰਗੇ ਗੁਰਸਿੱਖ ਕਹਿੰਦੇ, ਸੁਣੀ ਪੁਕਾਰ ਦਾਤਾਰ ਪ੍ਰਭ, ਗੁਰੂ ਨਾਨਕ ਜਗ ਮਾਹਿ ਪਠਾਇਆ। ਸਾਹਿਬ ਕਹਿੰਦੇ ਉਸ ਵੇਲੇ ਦੇ ਸਮਾਜ ਦੇ ਹਾਲਾਤ ਹੀ ਇੰਨੇ ਕੁ ਬੁਰੇ ਸਨ, ਮਨੁੱਖਤਾ ਲੁਕਾਈ ਤੜਫ ਰਹੀ ਸੀ, ਮਨੁੱਖ ਹੀ ਮਨੁੱਖ ਦਾ ਦੁਸ਼ਮਣ ਬਣ ਕੇ ਬੈਠਾ ਸੀ, ਮਨੁੱਖ ਹੀ ਮਨੁੱਖ ਨੂੰ ਲੁੱਟ ਰਿਹਾ ਸੀ, ਕਦੀ ਧਰਮ ਦੇ ਨਾਮ ਉੱਤੇ, ਕਦੀ ਆਰਥਿਕ ਤੌਰ ਉੱਤੇ। ਇੰਨੇ ਸਮੇਂ ਦੇ ਅੰਦਰ ਜੇ ਸੱਚ ਦਾ ਹੋਕਾ ਦੇਣ ਵਾਲੀ ਸ਼ਖਸੀਅਤ ਕੋਈ ਆਈ ਹੈ, ਉਹ ਕੇਵਲ ਤੇ ਕੇਵਲ ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ। ਗੁਰੂ ਨਾਨਕ ਪਾਤਸ਼ਾਹ ਦਾ ਜੀਵਨ ਆਪਾਂ ਜਦੋਂ ਬਾਣੀ ਚੋਂ ਪੜ੍ਹਦੇ ਹਾਂ, ਸਾਹਿਬ ਬਾਣੀ ਅੰਦਰ ਕਹਿੰਦੇ ਆ, ਪਾਤਸ਼ਾਹ ਦਾ ਜੀਵਨ ਮਨੁੱਖਤਾ ਦੇ ਸੁਧਾਰ ਹਿੱਤ ਤੇ ਗੁਰੂ ਨਾਨਕ ਬਾਬਾ ਜੀ ਨੇ ਆਪਣੀ 70 ਸਾਲ ਦੇ ਕਰੀਬ ਦੀ ਉਹਨਾਂ ਦੀ ਸਰੀਰਕ ਆਰਬਲਾ ਬਣਦੀ ਹੈ, ਆਰਬਲਾ ਵਿੱਚ ਉਮਰ। ਪਾਤਸ਼ਾਹ ਗੁਰੂ ਨਾਨਕ ਸਾਹਿਬ ਦਾ ਜੀਵਨ ਜਦੋਂ ਦੇਖੋਗੇ, ਭਾਈ ਗੁਰਦਾਸ ਸਾਹਿਬ ਵਰਗੇ ਗੁਰਸਿੱਖ ਕਹਿੰਦੇ ਆ, ਕਹਿੰਦੇ ਗੁਰੂ ਨਾਨਕ ਪਾਤਸ਼ਾਹ ਦਾ ਆਰਾਮ ਵੀ ਮਨੁੱਖਤਾ ਦੇ ਲਈ ਕਿੱਦਾਂ ਦਾ ਹੋਏਗਾ, ਉਹਨਾਂ ਦਾ ਭੋਜਨ ਵੀ ਕਿੰਨਾ ਪਿਆਰ ਵਾਲਾ ਹੋਏਗਾ, ਪਰ ਉਹਨਾਂ ਨੇ ਸੁੱਖ, ਆਰਾਮ, ਚੈਨ ਸਭ ਕੁਝ ਤਿਆਗਿਆ। ਉਹਨਾਂ ਦੀ ਇੱਕੋ ਤੜਫ ਰਹੀ ਆ ਕਿ ਬਲਦੀ ਤੇ ਸੜਦੀ ਲੁਕਾਈ ਨੂੰ ਪਰਮਾਤਮਾ ਦੇ ਨਾਮ ਨਾਲ ਜੋੜਿਆ ਜਾਵੇ।
ਮਨੁੱਖਤਾ ਨੂੰ ਸੁਧਾਰ ਹਿੱਤ ਯੋਗ ਉਪਰਾਲੇ ਕੀਤੇ ਜਾਣ, ਤਾਂ ਜੋ ਮਨੁੱਖ ਇੱਥੇ ਆਰਾਮ ਦੀ ਜ਼ਿੰਦਗੀ ਜਿਉ ਸਕੇ। ਜਿਸ ਮਾਲਕ ਤੋਂ ਟੁੱਟ ਕੇ ਮਨੁੱਖ ਗਾਫਲਤਾ ਦੀ ਨੀਂਦ ਵਿੱਚ ਸੁੱਤਾ ਪਿਆ ਹੋਇਆ ਹੈ, ਮਨੁੱਖ ਨੂੰ ਗੁਰੂ ਨਾਨਕ ਸਾਹਿਬ ਨੇ ਹਲੂਣਾ ਦਿੱਤਾ। ਉਹਨਾਂ ਦਾ ਸੰਸਾਰ ਵਿੱਚ ਆਉਣਾ, ਗੁਰੂ ਨਾਨਕ ਸਾਹਿਬ ਦਾ ਬਲਦੇ ਤੇ ਸੜਦੇ ਹੋਏ ਲੋਕਾਈ ਦੇ ਲੋਕਾਂ ਨੂੰ ਤਾਰਨਾ, ਜਿਹੜਿਆਂ ਘਰਾਂ ਦੀਆਂ ਆਸਾਂ, ਉਮੀਦਾਂ ਸਭ ਕੁਝ ਬੁਝ ਗਿਆ ਸੀ, ਜਿਨ੍ਹਾਂ ਘਰਾਂ ਦੇ ਅੰਦਰ ਗੁਰੂ ਨਾਨਕ ਸਾਹਿਬ ਨੂੰ ਯਾਦ ਕੀਤਾ ਜਾਂਦਾ ਹੈ, ਯਾਦ ਰੱਖਿਓ, ਗੁਰੂ ਦਾ ਸ਼ਬਦ ਉਹਨਾਂ ਘਰਾਂ ਨੂੰ ਦੁਬਾਰਾ ਫਿਰ ਉਜਾਗਰ ਕਰ ਦਿੰਦਾ ਹੈ। ਜਿਵੇਂ ਹਨੇਰੇ ਦੇ ਅੰਦਰ ਕਿਸੇ ਦੀਪ ਨੂੰ ਜਗਾਇਆ ਜਾਏ, ਦੀਵੇ ਨੂੰ ਜਗਾਇਆ ਜਾਏ, ਉਹ ਸੁਭਾਵਿਕ ਹੈ ਹਨੇਰੇ ਨੂੰ ਖਤਮ ਕਰ ਦਿੰਦਾ ਹੈ। ਤੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਉਹਨਾਂ ਘਰਾਂ ਨੂੰ ਦੁਬਾਰਾ ਜਗਣ ਲਾ ਦਿੱਤਾ ਹੈ, ਜਿਨ੍ਹਾਂ ਘਰਾਂ ਦੇ ਅੰਦਰ ਆਸ, ਉਮੀਦ ਸਭ ਕੁਝ ਖਤਮ ਹੋ ਗਿਆ ਹੋਵੇ। ਤੇ ਸਾਹਿਬ ਨੇ ਤਾਂ ਕਰਕੇ ਤੇ ਭਾਈ ਗੁਰਦਾਸ ਸਾਹਿਬ ਤਾਂ ਕਹਿੰਦੇ, ਚੜ੍ਹਿਆ ਸੋਧਨ ਧਰਤ ਲੁਕਾਈ। ਗੁਰੂ ਨਾਨਕ ਸਾਹਿਬ ਮਨੁੱਖਤਾ ਨੂੰ ਤਾਰਨ ਵਾਸਤੇ ਆਏ। ਉਹਨਾਂ ਨੇ ਤਾਰਿਆ ਕਾਹਦੇ ਨਾਲ? ਉਹਨਾਂ ਤਾਰਿਆ ਗੁਰਬਾਣੀ ਨਾਲ। ਵਾਹਿਗੁਰੂ ਗੁਰਮੰਤਰ ਦਾ ਸ਼ਬਦ ਦਿੱਤਾ। ਮਨੁੱਖਤਾ ਨੂੰ ਇੱਕੋ ਗੱਲ ਕਹੀ ਕਿ ਭਲਿਆ, ਸੰਸਾਰ ਵਿੱਚੋਂ ਆਇਆ ਤੇ ਕੁਝ ਹਾਸਲ ਕਰਕੇ ਤੁਰੀਂ, ਕੁਝ ਲਾਹਾ ਲੈ ਕੇ ਜਾਈਂ। ਸਾਹਿਬ ਨੇ ਵਾਰ-ਵਾਰ ਇਹ ਹਦਾਇਤ ਦਿੱਤੀ ਆ, ਜੇ ਕਿਸੇ ਥਾਂ ਤੇ ਗਿਆ, ਉਥੋਂ ਹਾਸਲ ਕਰਕੇ ਤੁਰੀਂ, ਉਥੋਂ ਉਹ ਬੀਜ ਲੈ ਕੇ ਤੁਰੀਂ ਜਿਹੜਾ ਬੀਜ ਤੇਰੇ ਘਰ ਵਿੱਚ ਵੀ ਪੈਦਾ ਹੋਵੇ ਤੇ ਜਿਹਦੇ ਵਿੱਚੋਂ ਤੈਨੂੰ ਸੱਚਮੁੱਚ ਰੂਹਾਨੀਅਤ ਮਿਲੇ, ਜਿਹਦੇ ਵਿੱਚੋਂ ਤੈਨੂੰ ਸਕੂਨ ਮਿਲੇ। ਪਰ ਉਹ ਸਤਿਗੁਰੂ ਗੁਰੂ ਨਾਨਕ, ਜਿਨ੍ਹਾਂ ਦੇ ਅੱਜ ਆਪਾਂ ਆਗਮਨ ਤੋਂ ਲੈ ਕੇ ਉਹਨਾਂ ਦੇ ਸਫ਼ਰ ਤੱਕ ਆਪਾਂ ਜੁੜਨ ਦੀ ਕੋਸ਼ਿਸ਼ ਕਰਾਂਗੇ। ਭਾਈ ਗੁਰਦਾਸ ਕਹਿੰਦੇ ਆ, ਰੇਤ ਅੱਕ ਆਹਾਰ ਕਰ ਰੋੜਾਂ ਦੀ ਗੁਰ ਕਰੀ ਵਿਛਾਈ, ਭਾਰੀ ਕਰੀ ਤਪੱਸਿਆ ਵੱਡੇ ਭਾਗ ਹਰ ਸਿਉ ਬਣ ਆਈ। ਗੁਰੂ ਨਾਨਕ ਸਾਹਿਬ ਨੇ ਕਿਵੇਂ ਸਮਾਜ ਨੂੰ ਤਾਰਿਆ, ਆਓ ਹਿਸਟਰੀ ਵਿੱਚੋਂ ਵੀ ਨਾਲ ਆਪਾਂ ਪੜ੍ਹੀਏ। ਗੁਰੂ ਨਾਨਕ ਸਾਹਿਬ ਤੋਂ ਪਹਿਲਾਂ ਸਮਾਜ ਦੇ ਜਿਹੜੇ ਹਾਲਾਤ ਹੈ, ਉਹ ਬੜੇ ਬਦਤਰ ਹੈ। ਜਿਹਨੂੰ ਬਾਣੀ ਕਹਿੰਦੀ, ਕਲ ਆਈ ਕੁੱਤੇ ਮੂੰਹੀ ਖਾਜ ਹੁਆ ਮੁਰਦਾਰ ਗੁਸਾਈ, ਰਾਜੇ ਪਾਪ ਕਮਾਵਦੇ ਉਲਟੀ ਵਾੜ ਖੇਤ ਕੋ ਖਾਈ, ਪਰਜਾ ਅੰਧੀ ਗਿਆਨ ਬਿਨ ਕੂੜ ਕੁਸਤ ਮੁਖੋਂ ਅਲਾਈ।
ਜਿਹੜੇ ਸਮਾਜ ਦੇ ਹਾਲਾਤ ਹੈ, ਗੁਰੂ ਨਾਨਕ ਸਾਹਿਬ ਜਗਤ ਜਲੰਦੇ ਨੂੰ ਤਾਰਦੇ ਹੋਏ ਥਾਂ ਥਾਂ ਤੇ ਹੋਕਾ ਦਿੰਦੇ ਰਹੇ ਸਾਂ, ਜਿਹਨੂੰ ਆਪਾਂ ਬਾਣੀ ਚੋਂ ਪੜ੍ਹਦੇ ਹਾਂ, ਜੈਸੀ ਮੈਂ ਆਵੈ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇ ਲਾਲੋ, ਪਾਪ ਕੀ ਜੰਜ ਲੈ ਕਾਬਲੋਂ ਧਾਇਆ, ਜੋਰੀ ਮੰਗੈ ਦਾਨ ਵੇ ਲਾਲੋ, ਕਾਜ਼ੀਆਂ ਬਾਹਮਣਾ ਕੀ ਗਲ ਥੱਕੀ, ਅਗਦ ਪੜੈ ਸ਼ੈਤਾਨ ਵੇ ਲਾਲੋ। ਗੁਰੂ ਨਾਨਕ ਸਾਹਿਬ ਤੋਂ ਪਹਿਲਾਂ ਮਨੁੱਖਤਾ ਦੇ ਆਗੂ ਜਿਹੜੇ ਬਣੇ ਸਨ, ਸਾਹਿਬ ਕਹਿੰਦੇ ਉਹਨਾਂ ਦੇ ਕੱਪੜੇ ਧਰਮੀਆਂ ਵਾਲੇ ਸਨ, ਪਰ ਉਹਨਾਂ ਦੇ ਅੰਦਰ ਧਰਮ ਨਹੀਂ ਸੀ, ਕਿਉਂਕਿ ਮਨੁੱਖ ਹੀ ਮਨੁੱਖਤਾ ਨੂੰ ਲੁੱਟ ਰਿਹਾ ਸੀ। ਤੇ ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਉਹਨਾਂ ਲੋਕਾਂ ਨੂੰ, ਬੁਝਿਆਂ ਹੋਇਆਂ ਨੂੰ ਜਗਾ ਦਿੱਤਾ, ਜਿਨ੍ਹਾਂ ਦੀ ਦੁਨੀਆ ਵਿੱਚੋਂ ਆਸ ਹੀ ਖਤਮ ਹੋ ਗਈ ਹੋਵੇ। ਸਾਹਿਬ ਉਹ ਸਨ ਜਿਵੇਂ ਪਿਆਸੇ ਨੂੰ ਪਾਣੀ ਮਿਲ ਜਾਏ, ਇੱਥੇ ਡਿੱਗਦਿਆਂ ਨੂੰ ਉਠਾਉਣ ਵਾਲਾ ਕੋਈ ਨਹੀਂ ਸੀ। ਉਹ ਮਹਾਨ ਸਤਿਗੁਰੂ ਜਿਨ੍ਹਾਂ ਨੇ ਮਨੁੱਖਤਾ ਦੀ ਬਾਂਹ ਫੜੀ, 19 ਰਾਗਾਂ ਦੀ ਬਾਣੀ ਦਿੱਤੀ। ਅੱਜ ਜਦੋਂ ਸਾਹਿਬ ਗੁਰੂ ਗ੍ਰੰਥ ਸਾਹਿਬ ਨੂੰ ਸਿਜਦਾ ਕਰਦੇ ਹਾਂ, ਸਤਿਗੁਰੂ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਗੁਰੂ ਨਾਨਕ ਬਾਬਾ ਜੀ ਦੀ 19 ਰਾਗਾਂ ਦੀ ਬਾਣੀ ਹੈ, ਜਿਹਦੇ ਵਿੱਚੋਂ ਪ੍ਰਮੁੱਖ ਬਾਣੀ ਜਪਜੀ ਸਾਹਿਬ ਹੈ। ਜਦੋਂ ਜਪਜੀ ਦੀ ਬਾਣੀ ਨੂੰ ਸਾਹਿਬ ਨੇ ਕਿਹਾ ਤੂੰ ਗਾਏਗਾ, ਯਾਦ ਰੱਖੀ ਦੁਨੀਆ ਕਿਤੇ ਵੀ ਖਲੋਤੀ ਹੋਵੇ, ਯਾਦ ਰੱਖੀ ਮੈਂ ਹਮੇਸ਼ਾ ਤੇਰੇ ਨਾਲ ਰਵਾਂਗਾ। ਭਾਈ ਲਹਿਣਾ ਜਦੋਂ ਗੁਰੂ ਨਾਨਕ ਸਾਹਿਬ ਕੋਲੇ ਆ ਕੇ ਸਿੱਖ ਬਣਿਆ ਸੀ, ਉਹਨੇ ਕਿਹਾ ਸੀ, ਪਾਤਸ਼ਾਹ ਕੋਈ ਸਰੀਰ ਕਰਕੇ ਕਿਸੇ ਨਾਲ ਰਹਿੰਦਾ ਹੋਵੇਗਾ, ਕੋਈ ਮਨ ਕਰਕੇ। ਤੇ ਸਾਹਿਬ ਨੇ ਕਿਹਾ ਸੀ, ਯਾਦ ਰੱਖੀ ਲਹਿਣਿਆ, ਤੂੰ ਰੂਹਾਨੀਅਤ ਦਾ ਸਫ਼ਰ ਗਾਈ, ਰੂਹਾਨੀਅਤ ਦਾ ਗੀਤ ਗਾਈ, ਉਹ ਗੀਤ ਗਾਈ ਜਿਹੜਾ ਮੋਇਆਂ ਹੋਇਆਂ ਨਾਲ ਵੀ ਟਿਕ ਜਾਏ ਤੇ ਉਹਨਾਂ ਨੂੰ ਪਾਰ ਲੰਘਾ ਦਿੰਦਾ ਹੈ। ਭਾਈ ਲਹਿਣੇ ਨੇ ਕਿਹਾ ਸੀ, ਦਾਤਿਆ ਕੀ ਗਾਵਾਂ? ਗੁਰੂ ਨਾਨਕ ਸਾਹਿਬ ਨੇ ਕਿਹਾ ਸੀ, ਯਾਦ ਰੱਖੀਓ ਲਹਿਣਿਆ, ਸਰੀਰ ਬੰਦੇ ਦਾ ਜਦੋਂ ਵੀ ਚਾਹੇ ਤੇ ਸਾਥ ਛੱਡ ਕੇ ਚਲਿਆ ਜਾਂਦਾ ਹੈ, ਸਰੀਰ ਸਥਿਰ ਥੋੜਾ। ਸਾਹਿਬ ਨੇ ਕਿਹਾ ਸਰੀਰ ਅੱਜ ਹੈ, ਇਹਦਾ ਇੱਕ ਪਲ ਦਾ ਭਰੋਸਾ ਕੋਈ ਨਹੀਂ ਆ। ਸਾਹਿਬ ਨੇ ਕਿਹਾ ਇਹਨੇ ਨਾਲ ਨਹੀਂ ਰਹਿਣਾ। ਲਹਿਣਾ ਕਹਿੰਦਾ, ਦਾਤਿਆ ਮੈਂ ਹਮੇਸ਼ਾ ਤੇਰੇ ਨਾਲ ਰਹਿਣਾ ਚਾਹੁੰਦਾ ਹੈ। ਤੇ ਗੁਰੂ ਨਾਨਕ ਸਾਹਿਬ ਨੇ ਇੱਕੋ ਗੱਲ ਕਹੀ ਸੀ, ਲਹਿਣਿਆ ਆਪਣੀ ਝੋਲੀ 'ਚ ਜਪਜੀ ਦੀ ਬਾਣੀ ਟਿਕਾ ਲਈਂ, ਤੇਰਾ ਨਾਨਕ ਹਰ ਵੇਲੇ ਤੇਰੇ ਨਾਲ ਰਹੇਗਾ, ਹਮੇਸ਼ਾ ਤੇਰੇ ਨਾਲ ਰਹੇਗਾ। ਤੇ ਪਿਆਰਿਓ, ਸਤਿਗੁਰੂ ਗੁਰੂ ਨਾਨਕ ਸਾਹਿਬ ਅੱਜ ਵੀ ਸਾਡੇ ਨਾਲ ਹੈ। 15 ਕੁ ਮਿੰਟ ਲੱਗਦੇ ਆ ਜਪਜੀ ਦੀ ਬਾਣੀ ਤੇ, ਰੋਜ਼ ਦਾ ਨੇਮ ਬਣ ਜਾਏ, ਕੰਠ ਹੋ ਜਾਏ ਤੇ 10 ਤੋਂ 12 ਮਿੰਟ ਲੱਗ ਜਾਂਦੇ ਆ। ਮਨੁੱਖ ਇੱਕ ਸਾਂਝ ਬਣਾ ਕੇ ਤੁਰੇ। ਜੇ ਬਾਣੀ ਪੜ੍ਹ ਨਹੀਂ ਸਕਦੇ, ਸਾਹਿਬ ਨੇ ਕਿਹਾ ਉਹਨੂੰ ਸੁਣਿਆ ਕਰ। ਸਾਡੇ ਘਰਾਂ ਅੰਦਰ ਅੱਜ ਬਹੁਤ ਸਾਰੇ ਸਾਧਨ ਹੈ, ਹਰ ਬੰਦੇ ਕੋਲੇ ਮੋਬਾਈਲ ਫੋਨ ਹੈ, ਘਰ ਅੰਦਰ ਵਾਹਿਗੁਰੂ ਨੇ ਬਹੁਤ ਸੋਹਣੀਆਂ ਸੁੱਖ ਸਹੂਲਤਾਂ ਦਿੱਤੀਆਂ।
ਜਿੱਥੇ ਰਹਿਣ ਲਈ ਛੱਤ ਹੈ, ਸੌਣ ਲਈ ਸੋਹਣਾ ਬਿਸਤਰਾ, ਰਹਿਣ ਲਈ ਸੋਹਣੇ ਪ੍ਰਬੰਧ, ਛਕਣ ਲਈ ਸੋਹਣਾ ਭੋਜਨ। ਸਾਹਿਬ ਨੇ ਕਿਹਾ, ਭਲਿਆ, ਇਹਦੇ ਵਿੱਚੋਂ 15 ਕੁ ਮਿੰਟ ਸਵੇਰੇ ਉੱਠ ਕੇ ਜ਼ਰੂਰ ਆਪਣੇ ਟੀਵੀ ਜਾਂ ਮੋਬਾਈਲ ਫੋਨ, ਜੇ ਪੜ੍ਹ ਨਹੀਂ ਸਕਦੇ, ਉਹਨਾਂ ਨੂੰ ਜ਼ਰੂਰ ਔਨ ਕਰੋ, ਤਾਂ ਜੋ ਸਾਡੇ ਕੰਨਾਂ ਅੰਦਰ ਸਾਹਿਬ ਦੀ ਬਾਣੀ ਦਾ ਸ਼ਬਦ ਟਿਕੇ ਤੇ ਸਾਡਾ ਦਿਨ ਉਹਦੀ ਯਾਦ ਵਿੱਚ ਗੁਜ਼ਰ ਜਾਏ।